ਪੰਜਾਬੀਆਂ ਵਿੱਚ ਘਰਾਂ ਦੀਆਂ ਛੱਤਾਂ ਤੇ ਅਕਸਰ ਵੱਖ-ਵੱਖ ਕਲਾਕ੍ਰਿਤੀਆਂ ਵੇਖਣ ਨੂੰ ਮਿਲਦੀਆਂ ਹਨ। ਕੋਈ ਘਰ ਦੀ ਛੱਤ ਤੇ ਬਾਜ ਬਣਵਾਉਂਦਾ ਹੈ ਤਾਂ ਕੋਈ ਫੁੱਟਬਾਲ, ਕੋਈ ਕਿਸਾਨ ਹਲ, ਕਾਰ ਆਦਿ। ਪਰ ਗੁਰਦਾਸਪੁਰ ਦੇ ਇੱਕ ਪਰਿਵਾਰ ਨੂੰ ਘਰ ਦੀ ਛੱਤ ਤੇ ਜਹਾਜ਼ ਬਣਾਉਣ ਦਾ ਸ਼ੌਂਕ ਚੜ੍ਹਿਆ ਤੇ ਇਟਲੀ ਰਹਿੰਦੇ ਪਰਿਵਾਰ ਦੇ ਨੌਜਵਾਨ ਵੱਲੋਂ ਇਟਲੀ ਤੋਂ ਜਹਾਜ਼ ਦਾ ਮਾਡਲ ਭੇਜਿਆ ਗਿਆ। ਹੁਣ ਇਹ ਪੂਰੇ ਦੇ ਪੂਰੇ ਜਹਾਜ਼ ਬਟਾਲਾ ਦੇ ਇੱਕ ਲੋਹੇ ਦੇ ਕਾਰੀਗਰ ਤਿਆਰ ਕਰ ਰਿਹਾ ਹੈ, ਜੋ ਲਗਭਗ ਮੁਕੰਮਲ ਹੋ ਚੁੱਕਿਆ ਹੈ। 30 ਸਾਲ ਉਮਰ ਦੇ ਕਾਰੀਗਰ ਗੁਰਪ੍ਰੀਤ ਸਿੰਘ ਵੱਲੋਂ ਤਿਆਰ ਕੀਤੇ ਗਏ ਜਹਾਜ਼ ਨੂੰ ਦੂਰੋਂ ਦੂਰੋਂ ਲੋਕ ਵੇਖਣ ਆ ਰਹੇ ਨੇ ਅਤੇ ਇਸ ਦੇ ਨਾਲ ਹੀ ਸੈਲਫੀਆਂ ਵੀ ਲੈ ਰਹੇ ਹਨ। ਕਾਰੀਗਰ ਗੁਰਪ੍ਰੀਤ ਸਿੰਘ ਦਾ ਦਾਅਵਾ ਹੈ ਕਿ ਸ਼ੀਸ਼ਾ ਲੱਗਣ ਅਤੇ ਪੇਂਟਿੰਗ ਹੋਣ ਤੋਂ ਬਾਅਦ ਰੂਬਰੂ ਇਟਲੀ ਦੇ ਜਹਾਜ਼ਾਂ ਵਰਗੀ ਇਸ ਦੀ ਦਿੱਖ ਨਜ਼ਰ ਆ ਰਹੀ ਹੈ। ਇਹ ਜਹਾਜ਼ 35 ਫੁੱਟ ਲੰਬਾ ਹੈ ਅਤੇ ਅਰਧ ਗੋਲਾਕਾਰ ਰੂਪ ਵਿੱਚ 7 ਫੁੱਟ ਚੌੜਾ ਹੈ। ਇਸ ਵਿੱਚ ਬੈਠਣ ਲਈ 16 ਸੀਟਾਂ ਵੀ ਬਣਾਈਆਂ ਗਈਆਂ ਹਨ ਅਤੇ ਜਹਾਜ਼ ਦੇ ਪਿੰਡ ਹਯਾਤ ਨਗਰ ਦੇ ਇੱਕ ਘਰ ਦੀ ਛੱਤ ਤੇ ਲੱਗੇਗਾ। City home news ਲਈ ਅਮਿਤ ਥਾਪੜ ਦੀ ਰਿਪੋਰਟ।
ਕੀ ਨਾਮ ਜੇ?
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਜੀ, ਬਹੁਤ ਬਹੁਤ ਮੁਬਾਰਕਾਂ ਕਿ ਬਟਾਲੇ ਦੇ ਵਿੱਚ ਤੁਸੀਂ ਅਨੋਖੀ ਚੀਜ਼ ਬਣਾਤੀ ਹੈ। ਕੀ ਕਹਿਣਾ ਚਾਹੁੰਦੇ ਹੋ?
ਬਸ ਇਦਾਂ ਹੀ ਆ ਜੀ, ਮਿਹਨਤ ਕਰਨ ਡਏ ਆ, ਮਿਹਨਤ ਦਾ ਫਲ ਮਿਲ ਰਿਹਾ ਹੌਲੀ ਹੌਲੀ।
ਜੀ।
ਹਾਂਜੀ।
ਸੋ ਪਹਿਲੇ ਨੰਬਰ ਤੇ ਇਹ ਦੱਸੋ ਕਿ ਉਮਰ ਕਿੰਨੀ ਹੈ ਤੇ ਕਿੰਨੀ ਸਟੱਡੀ ਕੀਤੀ ਵੀਰ ਨੇ?
ਉਮਰ ਭਾਜੀ ਮੇਰੀ 30 ਸਾਲ ਹੈ, ਪਲੱਸ 2 ਮੈਂ ਪਾਸ ਹਾਂ। ਜੀ। 12 ਸਾਲ ਹੋ ਗਏ ਮੈਨੂੰ ਲੋਹੇ ਦਾ ਕੰਮ ਕਰਦੇ।
ਜੀ। ਹਾਂਜੀ। ਫਿਰ ਮਨ 'ਚ ਕਿੱਦਾਂ ਆਇਆ ਕਿ ਇਹ ਕੰਮ ਕਰਨਾ ਹੈ, ਜਹਾਜ਼ ਤਿਆਰ ਕਰਨਾ?
ਇਹ ਵੇਖੋ ਜੀ, ਮੇਰੇ ਦੋਸਤ ਹੀ ਮਿੱਤਰ ਇਹ ਨਾਲ ਹੀ ਨੇ ਖੜੇ। ਇਹ ਗੁਰਦਾਸਪੁਰ ਗਏ ਸੀ। ਜੀ। ਤੇ ਇਹਨਾਂ ਨੇ ਕੋਈ ਸੱਜਣ ਨਾਲ ਗੱਲ ਕੀਤੀ, ਉਹਨਾਂ ਨੇ ਵੀ ਅਸੀਂ ਜਹਾਜ਼ ਦਾ ਮਾਡਲ ਤਿਆਰ ਕਰਵਾਉਣਾ ਵਾ। ਜੀ। ਤੇ ਇਹਨਾਂ ਨੇ ਮੇਰਾ ਨਾਂ ਲੈ ਤਾ। ਜੀ। ਤੇ ਇਹਨਾਂ ਨੇ ਮੈਨੂੰ ਫੋਨ ਲਾਇਆ ਤੇ ਅਸੀਂ ਹਾਂ ਕਰਤੀ ਇਹਨਾਂ ਨੇ ਵੀ ਜੋ ਵੀ ਤੁਸੀਂ ਕਹਿ ਰਹੇ ਹੋ ਕੰਮ ਹੋ ਜਾਏਗਾ।
ਜੀ। ਸੋ ਫਿਰ ਕਿੱਥੋਂ ਕਿੱਥੋਂ ਫੋਨ ਵੀਰ ਨੂੰ ਆਉਂਦੇ ਪਏ ਨੇ, ਕਿੰਨੇ ਕੁ ਚਰਚੇ ਚੱਲਣ ਡਏ, ਬੜੀ ਬੜੀ ਦੂਰ ਤੱਕ ਵੀਡੀਓ ਵਾਇਰਲ ਹੋਈ ਹੈ, ਲੋਕ ਫੋਨ ਵੀ ਕਰਦੇ ਆ ਕਿ ਆਪਾਂ ਭਾਈ ਟਰਾਲਾ ਬਣਾਉਣਾ ਜਾਂ ਜਹਾਜ਼ ਬਣਾਉਣਾ?
ਹਾਂਜੀ ਭਾਜੀ, ਫੋਨ ਵੀ ਹੁਣ ਉਦਣ ਦੇ ਆਉਣੇ ਸ਼ੁਰੂ ਹੋ ਗਏ ਨੇ। ਜੀ। ਵੀ ਜੋ ਵੀ ਲੋਕ ਡਿਮਾਂਡ ਰੱਖਣ ਡਏ ਨੇ, ਉਹਨਾਂ ਅਸੀਂ ਹਾਂ ਕਰੀ ਜਾਣ ਡਏ ਵੀ ਆਹ ਚੀਜ਼ ਤੁਹਾਨੂੰ ਤਿਆਰ ਕਰਕੇ ਦੇ ਦਾਂਗੇ।
ਸੋ ਫਿਰ ਕਿੱਦਾਂ ਦਾ ਰੁਝਾਨ ਆ ਲੋਕਾਂ ਦਾ? ਲੋਕੀ ਸੈਲਫੀਆਂ ਸੁਲਫੀਆਂ ਕਰਾਉਂਦੇ ਖਿਲਾਰ ਖਿਲਾਰ ਕੇ ਗੱਡੀਆਂ, ਮੋਟਰਸਾਈਕਲ, ਫਿਰ ਫੋਟੋਆਂ ਫੋਟੋਆਂ ਕਰਾਉਂਦੇ?
ਰੁਝਾਨ ਵੇਖੋ ਜੀ, ਆਪ ਨੂੰ ਵੀ ਬਹੁਤ ਵਧੀਆ ਫੀਲ ਹੋ ਰਿਹਾ ਜੀ। ਵੀ ਚਲੋ ਸਾਡਾ ਤਰੱਕੀ ਹੋਣ ਡਈ ਆ, ਹੌਲੀ ਹੌਲੀ ਮਾਰਕੀਟ ਵਧਣ ਡਈ ਆ। ਜੀ। ਤੇ ਜੋ ਵੀ ਲੋਕਾਂ ਨੂੰ ਵੇਖ ਕੇ ਸਭ ਕੁਝ ਵਧੀਆ ਲੱਗਣ ਡਿਆ।
ਸੋ ਫਿਰ ਜਹਾਜ਼ ਬਟਾਲੇ 'ਚ ਤਿਆਰ ਹੋਇਆ ਏ ਤੇ ਇੱਥੋਂ ਚੱਲਣਾ ਤੇ ਫਿਰ ਲੈਂਡਿੰਗ ਕਿੱਥੇ ਹੋਣੀ ਹੈ?
ਲੈਂਡਿੰਗ ਭਾਜੀ ਇਹਦੀ ਗੁਰਦਾਸਪੁਰ ਤੱਕ ਹੋਣੀ ਆ। ਜੀ। ਬਾਕੀ ਕੋਈ ਹੋਰ ਆਰਡਰ ਦੂਰ ਦਾ ਆਏਗਾ ਤੇ ਫਿਰ ਉਧਰ ਨੂੰ ਵੀ ਲੈਂਡਿੰਗ ਕਰ ਦਾਂਗੇ।
ਜੀ। ਫਿਰ ਕਿੰਨੇ ਕੁ ਰਿਸ਼ਤੇਦਾਰਾਂ ਦੇ ਫੋਨ ਆਉਂਦੇ ਨੇ, ਫਿਰ ਵਧਾਈਆਂ ਮਿਲਦੀਆਂ ਕਿ ਮਾਸੀਆਂ, ਚਾਚੀਆਂ, ਤਾਈਆਂ, ਰਿਸ਼ਤੇਦਾਰਾਂ, ਮਾਮਿਆਂ ਦਾ ਫੋਨ ਆਉਂਦੇ ਨੇ ਫਿਰ?
ਹਾਂਜੀ, ਹਾਂਜੀ ਜੀ, ਕੱਲ੍ਹ ਵੀ ਸਾਡੇ ਨਾਨਕੇ ਆਉਣ ਡਏ, ਉਹ ਕਹਿੰਦੇ ਵੇਖ ਕੇ ਜਾਣਾ ਵਾ। ਜੀ। ਅਸੀਂ ਉਹਨਾਂ ਨੂੰ ਦੱਸਿਆ ਵੀ 2-4 ਦਿਨ ਦਾ ਕੰਮ ਰਹਿ ਚੁੱਕਿਆ। ਜੀ। ਤੇ ਉਹ ਕਹਿੰਦੇ ਭੇਜਣ ਤੋਂ ਪਹਿਲੇ ਸਾਨੂੰ ਇੱਕ ਵਾਰੀ ਜ਼ਰੂਰ ਚੀਜ਼ ਵਿਖਾਉਣੀ।
ਸੈਲਫੀਆਂ ਕਰਾਉਣੀਆਂ?
ਹਾਂਜੀ, ਜ਼ਰੂਰ।
ਮਾਮੇ ਫਿਰ ਹੁਣ ਪੂਰੀ ਮਦਦ ਕਰਦੇ ਪਏ ਨੇ ਕਿ ਫੋਟੋਆਂ ਵੀ ਕਰਾਉਣੀਆਂ ਤੇ ਆਪਾਂ ਵਧਾਈਆਂ ਵੀ ਦੇ ਰਹੇ ਨੇ ਮਾਮੇ।
ਹਾਂਜੀ, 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 ਏਦਾਂ ਹੀ ਹੈ ਜੀ, ਸਾਰੇ ਹੁਣ ਫੋਨ ਕਰਨ ਡਏ, ਭੈਣਾਂ ਫੋਨ ਕਰਨ ਡਈਆਂ, ਸਾਰੇ ਫੋਨ ਕਰਨ ਡਏ ਰਿਸ਼ਤੇਦਾਰ।
ਫਿਰ ਕਿੰਨਾ ਕੁ ਖਰਚਾ ਆ ਗਿਆ ਏ ਇਸ ਜਹਾਜ਼ ਨੂੰ ਬਣਾਉਣ ਵਾਸਤੇ?
ਖਰਚਾ ਭਾਜੀ ਹੁਣ ਤੱਕ 2.5 ਲੱਖ ਰੁਪਏ ਦਾ ਖਰਚਾ ਆ ਚੁੱਕਿਆ। ਜੀ। ਹਾਂਜੀ, ਬਾਕੀ ਉਹ ਕਹਿੰਦੇ ਤੁਸੀਂ ਕੰਮ ਕਰੋ, ਤੁਹਾਡੀ ਮਿਹਨਤ ਨਹੀਂ ਰੱਖਾਂਗੇ, ਜੋ ਵੀ ਤੁਹਾਡਾ ਬਣਦਾ ਤੁਹਾਨੂੰ ਮਿਲੇਗਾ।
ਸੋ ਫਿਰ ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਕਿ ਜਿਹੜੇ ਥੱਕ ਹਾਰ ਕੇ ਬਹਿ ਜਾਂਦੇ ਨੇ, ਕਿ ਉਹ ਕਹਿੰਦੇ ਨੇ ਕਿ ਅੱਗੇ ਪਤਾ ਨਹੀਂ ਕੰਮ ਹੋਣਾ ਕਿ ਨਹੀਂ ਹੋਣਾ, ਤੁਸੀਂ ਤੇ ਇੱਕ ਬਟਾਲੇ ਸ਼ਹਿਰ ਵਿੱਚ ਰਹਿ ਕੇ ਤੇ ਬੜੀ ਵੱਡੀ ਜਿਹੜੀ ਇੱਕ ਮਿਸਾਲ ਕਾਇਮ ਕਰ ਦਿੱਤੀ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਇਹ ਵੇਖੋ ਜੀ, ਉਹਨਾਂ ਦੀਆਂ ਗਲਤੀਆਂ ਵਾ ਜਿਹੜੇ ਕੰਮ ਨਹੀਂ ਕਰਦੇ। ਅੱਜ ਕੱਲ੍ਹ ਇੰਨੀ ਮਹਿੰਗਾਈ ਆ ਵੀ ਮਿਹਨਤ ਕਰਨ ਤੋਂ ਬਿਨਾਂ ਅਸੀਂ ਘਰ ਦਾ ਗੁਜ਼ਾਰਾ ਚਲਾਉਣਾ ਮੁਸ਼ਕਲ ਹੋ ਜਾਂਦਾ। ਜੀ। ਤੇ ਅਸੀਂ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜੋ ਵੀ ਮਿਹਨਤ ਕਰੋ, ਤੁਹਾਡੀ ਤਰੱਕੀ ਹੋਵੇਗੀ, ਮਿਹਨਤ ਦਾ ਫਲ ਤੁਹਾਨੂੰ ਜ਼ਰੂਰ ਮਿਲੇਗਾ।
ਫਿਰ ਇਹ ਫੋਟੋ ਤੋਂ ਤਿਆਰ ਕੀਤਾ, ਕਿੱਦਾਂ ਤਿਆਰ ਕੀਤਾ, ਕਿ ਗੂਗਲ ਤੇ ਸਰਚ ਮਾਰ ਕੇ ਕੀਤਾ, ਕਿੱਦਾਂ
ਭਾਜੀ ਤਿਆਰ? ਫੋਨ 'ਚ ਫੋਟੋ ਕੱਢੀ ਹੈ ਨੈੱਟ ਤੋਂ। ਜੀ। ਤੇ ਉਹਨੂੰ ਵੇਖ ਕੇ ਸੇਮ ਚੀਜ਼ ਉਹੀ ਅਸੀਂ ਤਿਆਰ ਕੀਤੀ।
ਜੀ। ਹਾਂਜੀ। ਫਿਰ ਕਿੰਨੇ ਕੁ ਦਿਨ ਲੱਗ ਗਏ ਨੇ ਵੀਰ ਨੂੰ ਤਿਆਰ ਕਰਦਿਆਂ? ਕਿੰਨੇ ਕੁ ਜਣੇ ਨਾਲ ਲੱਗੇ ਤੇ ਤੁਹਾਡੇ?
ਇਹ ਭਾਜੀ ਜਨਵਰੀ ਮਹੀਨੇ ਤੋਂ ਆਰਡਰ ਆਇਆ ਸਾਨੂੰ। ਜੀ। ਵਿੱਚ ਹੋਰ ਵੀ ਕੰਮ ਕੀਤੇ ਅਸੀਂ ਤੇ ਬਾਕੀ ਲਗਾਤਾਰ ਇਹਦਾ ਲਗਭਗ 1 ਤੋਂ 1.5 ਮਹੀਨੇ ਦਾ ਕੰਮ ਹੈਗਾ ਹੁਣ ਤੱਕ। ਜੀ। ਠੀਕ ਹੈ ਜੀ, ਬਾਕੀ ਆ ਮੇਰੇ ਨਾਲ ਮੁੰਡੇ ਕੰਮ ਕਰਦੇ ਨੇ। ਜੀ। ਬਾਕੀ ਇਹਨਾਂ ਦਾ ਵੀ ਕਾਫੀ ਸਹਿਯੋਗ ਆ, ਜੋ ਇਹਨਾਂ ਨੂੰ ਦੱਸੀਏ ਉਦਾਂ ਹੀ ਕਰ ਲੈਂਦੇ ਨੇ।
ਸੋ ਫਿਰ ਆਰਡਰ ਊਡਰ ਵੀ ਵੀਰ ਨੂੰ ਆਇਆ ਕੋਈ?
ਆਰਡਰ ਹਾਂਜੀ ਭਾਜੀ, ਹਰੀਕੇ ਤੋਂ ਇੱਕ ਹੁਣੇ ਆਏ ਸੀ। ਜੀ। ਉਹ ਸਾਨੂੰ ਆਪਣਾ ਨੰਬਰ ਨੂੰਬਰ ਦੇ ਗਏ ਆ, ਕਹਿੰਦੇ ਕਰੋ ਤਿਆਰ, ਇਹਨੂੰ ਵੇਖ ਕੇ ਫਿਰ ਅਗਲਾ ਆਰਡਰ ਸਾਡਾ ਹੀ ਹੋਵੇਗਾ।
ਭਾਜੀ, ਇਹ ਤੁਸੀਂ ਆਪਣਾ ਪਲੀਜ਼ ਨੰਬਰ ਵੀ ਦੇ ਦਿਓ, ਜੇ ਕਿਸੇ ਨੇ ਕੰਟੈਕਟ ਕਰਨਾ ਹੋਏ ਤਾਂ ਤੁਹਾਡੇ ਨਾਲ ਫੋਨ ਕਰ ਲੇਗਾ। ਨੰਬਰ ਆਪਣਾ, ਨਾਮ ਵੀ ਤੇ ਨੰਬਰ ਵੀ ਆਪਣਾ, ਮੋਬਾਈਲ ਨੰਬਰ ਵੀ।
ਹਾਂਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਜੀ, ਮੋਬਾਈਲ ਨੰਬਰ ਹੈਗਾ 9653142417। ਦੁਬਾਰਾ। ਮੇਨ 9653142417। ਜੀ। ਗੁਰਦਾਸਪੁਰ ਰੋਡ ਤੇ, ਗੋਬਿੰਦ ਨਗਰ, ਬਟਾਲਾ।
ਸੋ ਫਿਰ ਹੁਣ ਅਗਲੀ ਤਿਆਰੀ ਕੀ ਹੈ? ਜਹਾਜ਼ ਤੇ ਬਣਾ ਦਿੱਤਾ, ਅੱਗੇ ਕੀ ਬਣਾਉਣਾ ਚਾਹੁੰਦੇ ਹੋ?
ਅੱਗੇ ਜੋ ਵੀ ਸਾਨੂੰ ਲੋਕਾਂ ਦਾ ਆਰਡਰ ਹੋਏਗਾ, ਅਸੀਂ ਉਹ ਤਿਆਰ ਕਰਕੇ ਦਵਾਂਗੇ।
ਪਿਆਰ ਫਿਰ ਮਿਲਦਾ ਪਿਆ ਪੂਰਾ?
ਪੂਰਾ ਜੀ, ਪੂਰਾ।
ਮਾਝੇ ਵਾਲਿਆਂ ਨੂੰ?
ਹਾਂਜੀ।
ਕਹਿੰਦੇ ਮਾਝੇ ਵਾਲੇ ਵੈਸੇ ਹੀ ਬੜੀ ਧੱਕ ਪਾ ਦਿੰਦੇ, ਕਿਤੇ ਜਿੱਥੇ ਜਾਂਦੇ ਨੇ।
ਜ਼ਰੂਰ ਜੀ, ਜ਼ਰੂਰ। ਮਿਹਨਤ ਕਰੋ ਤੇ ਪੂਰੇ ਸਾਰੇ ਹੀ ਧੱਕ ਪਾਓ।
ਜੀ।
ਹਾਂਜੀ।
ਜਸਵਿੰਦਰ ਸਿੰਘ ਭਾਜੀ।
ਜਸਵਿੰਦਰ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਤੁਸੀਂ ਆਰਡਰ ਦਵਾਇਆ ਵੀਰ ਨੂੰ ਤੇ ਬੱਲੇ ਬੱਲੇ ਹੋ ਗਈ, ਬੜੀ ਬੜੀ ਦੂਰ ਤੱਕ ਚਰਚਾ ਚੱਲਣ ਡਈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ।
ਜੀ ਜੀ, ਕੀ ਕਹਿਣਾ ਚਾਹੁੰਦੇ ਹੋ?
ਸਰ, ਇਹੀ ਕਹਿਣਾ ਚਾਹੁੰਦੇ ਆ ਵੀ ਮਿਹਨਤ ਕਰੋ। ਜੀ। ਮਿਹਨਤ ਦਾ ਫਲ ਮਿਲੇਗਾ। ਜੀ। ਹਾਂਜੀ, ਵੀਰ ਨੇ ਤੇ ਮਿਹਨਤ ਕੀਤੀ ਆ ਤੇ ਬਾਕੀ ਤੁਸੀਂ ਵੇਖ ਹੀ ਰਹੇ ਜੇ।
ਜੀ ਜੀ।
ਆ ਦੂਰ ਦੂਰ ਤੱਕ ਚੜ੍ਹਾਈਆਂ ਹੋਈਆਂ ਭਰਾ ਦੀਆਂ।
ਚੱਲ ਵਧੀਆ ਨਾ।
ਹਾਂਜੀ।
ਤੇ ਹੁਣ ਅੱਗੇ ਫਿਰ ਕੀ?
ਇਹਦੇ ਨਾਲ ਸਾਨੂੰ ਵੀ ਮਾਣ ਮਹਿਸੂਸ ਹੋ ਰਿਹਾ ਵੀ ਚਲੋ ਇਹਦੇ ਨਾਲ।
ਲੱਗਦਾ ਨਹੀਂ ਕਿ ਤੁਸੀਂ ਕਿਤੇ ਇਹ ਆਰਡਰ ਦਵਾਇਆ ਤੇ ਕਿਤੇ ਬੱਲੇ ਬੱਲੇ ਤੁਹਾਡੀ ਵੀ ਹੋ ਰਹੀ, ਉਹਨਾਂ ਦੀ ਵੀ ਹੋ ਰਹੀ?
ਮਹਾਰਾਜ ਨੇ ਕਰਾਉਣ ਵਾਲਾ ਭਾਜੀ। ਜੀ। ਸਾਡੇ ਥਰੂ ਕਰਾਇਆ, ਚਲੋ ਵੀਰ ਦੀ ਵੀ ਚੜ੍ਹਾਈ ਹੋ ਗਈ, ਨਾਲ ਸਾਡੀ ਵੀ ਚੜ੍ਹਾਈ ਹੋ ਗਈ।
ਜੀ, ਬਟਾਲੇ ਤੋਂ ਜਹਾਜ਼ ਤਿਆਰ ਹੋਇਆ ਤੇ ਗੁਰਦਾਸਪੁਰ ਜਾਣਾ।
ਹਾਂਜੀ, ਹਾਂਜੀ, ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਇਹ ਵੀ ਮਿਹਨਤ ਕਰੋ। ਜੀ। ਤੇ ਮਿਹਨਤ ਦਾ ਫਲ ਮਿਲੇਗਾ ਤੁਹਾਨੂੰ।
ਜੀ।
ਹਾਂਜੀ।
ਉਸਤਾਦ ਜੀ ਤੁਹਾਡੇ?
ਹਾਂਜੀ।
ਕਿੱਦਾਂ ਫਿਰ ਜਹਾਜ਼ ਤਿਆਰ ਕਰਤਾ ਉਸਤਾਦ ਜੀ ਨੇ?
ਮੈਨੂੰ ਤਾਂ ਬਹੁਤ ਖੁਸ਼ੀ ਹੋਈ ਹੈ ਕਿ ਆਪਾਂ ਐਡਾ ਵੱਡਾ ਮਤਲਬ ਚੀਜ਼ ਬਣਾਈ ਹੈ, ਅੱਗੋਂ ਵੀ ਸਾਨੂੰ ਪਰਮਾਤਮਾ ਇੰਨੀ ਇੰਨੀ ਖੁਸ਼ੀਆਂ ਦੇਵੇ ਤੇ ਆਪਾਂ ਹੋਰ ਅਗਾਂਹ ਜਾ ਕੇ ਤਰੱਕੀ ਕਰੀਏ।
ਤੁਸੀਂ ਫਿਰ ਕੀ ਬਣਾਇਆ ਜਹਾਜ਼ ਦੇ ਵਿੱਚ? ਉਹ ਵੀ ਸੱਚੀ ਗੱਲ ਦੱਸਿਓ ਸਾਡੇ ਦਰਸ਼ਕਾਂ ਨੂੰ।
ਹਾਂਜੀ, ਆਪਾਂ ਤੇ ਭਾਈ, ਆਪਾਂ ਤੇ ਸੇਵਾ ਪਾਣੀ ਪੂਰੀ ਉਸਤਾਦ ਹੋਰਾਂ ਨੇ ਕੀਤੀ ਹੈ। ਜੀ। ਜੋ ਮੰਗਿਆ ਰੋਟੀ ਪਾਣੀ ਸਾਰਾ ਕੁਝ ਲਿਆ ਕੇ ਦਿੱਤਾ ਵਾ। ਜੀ। ਠੀਕ ਹੈ, ਸਵੇਰੇ ਟਾਈਮ ਨਾਲ ਆਉਣਾ ਮੈਂ। ਜੀ। ਤੇ ਛੁੱਟੀ ਵੀ ਆਪਾਂ 9, 9:30 ਕਰਕੇ ਜਾਣੀ ਅਰਮਾਨ ਨਾਲ।
ਅੱਛਾ।
ਕਿੱਦਾਂ ਦਾ ਲੱਗਦਾ ਕਿ ਬਟਾਲੇ ਵਿੱਚ ਪਹਿਲੀ ਵਾਰ ਸਾਡੇ ਗੁਰੂ ਜੀ ਨੇ ਆਹ ਜਿਹੜਾ ਇਹ ਜਹਾਜ਼ ਤਿਆਰ ਕਰ ਦਿੱਤਾ, ਕੀ ਕਹਿਣਾ
ਹਾਂਜੀ ਭਾਈ, ਮੈਨੂੰ ਬਹੁਤ ਖੁਸ਼ੀ ਹੁੰਦੀ ਹੈ। ਜੀ। ਮੈਂ ਕਦੀ ਭਾਈ ਸੁਪਨੇ, ਕਦੀ ਜਹਾਜ਼ ਨਹੀਂ ਵੇਖਿਆ ਤੇ ਹੁਣ ਭਾਈ ਪਰਮਾਤਮਾ ਨੇ ਭਾਈ ਖੁਸ਼ੀ ਦਿੱਤੀ ਆ। ਜੀ। ਕਿ ਆ ਬੱਚਾ ਜਹਾਜ਼ ਵੇਖਣਾ ਚਾਹੁੰਦਾ।
ਵਧਾਈਆਂ, ਵਧਾਈਆਂ ਮਿਲਦੀਆਂ ਫਿਰ?
ਹਾਂਜੀ, ਹਾਂਜੀ ਭਾਈ, ਬਹੁਤ।
ਮੰਮੀ ਡੈਡੀ ਕਹਿੰਦੇ ਹੋਣੇ ਨੇ ਕਿ ਕਿਹੜੇ ਗੁਰੂ ਕੋਲ ਲੱਗਿਆ, ਉਹਨੇ ਤੇ ਜਹਾਜ਼ ਤਿਆਰ ਕਰਤਾ।
ਹਾਂਜੀ, ਹਾਂਜੀ ਭਾਈ, ਸਾਰੇ ਘਰ ਦੇ ਕਹਿੰਦੇ ਆ ਕਿ ਜਹਾਜ਼ ਬਹੁਤ ਵਧੀਆ ਬਣਿਆ ਵਾ।
ਅੱਛਾ।
ਮੇਰਾ ਨਾਮ ਭਾਈ ਦੀਪ।
ਦੀਪ ਜੀ, ਫਿਰ ਕਿੱਦਾਂ ਦਾ ਮਾਣ ਮਹਿਸੂਸ ਹੁੰਦਾ ਕਿ ਪਹਿਲੀ ਵਾਰ ਬਟਾਲੇ ਦੇ ਵਿੱਚ ਜਹਾਜ਼ ਤਿਆਰ ਕਰ ਦਿੱਤਾ ਤੇ ਤੁਹਾਡੀ ਵੀ ਮਿਹਨਤ ਲੱਗੀ ਹੈ ਨਾਲ ਕਿਤੇ ਨਾ ਕਿਤੇ?
ਭਾਈ, ਸਾਨੂੰ ਤੇ ਬਹੁਤ ਵਧੀਆ ਲੱਗਦਾ ਜੀ। ਹਾਂਜੀ।
ਉਹ ਫਿਰ ਕੀ ਕਹਿਣਾ ਚਾਹੁੰਦੇ ਹੋ, ਕਿੰਨਾ ਟਾਈਮ ਲੱਗਿਆ ਤੇ ਕਦੋਂ ਤਿਆਰ ਹੋ ਜਾਣਾ?
ਭਾਈ, ਸਾਨੂੰ 1 ਮਹੀਨਾ ਲੱਗ ਗਿਆ ਤਕਰੀਬਨ। ਜੀ। ਤੇ ਇਸ ਤੋਂ ਹੁਣ ਵੱਧ ਤੋਂ ਵੱਧ 2-3 ਦਿਨ ਦਾ ਕੰਮ ਰਹਿ ਗਿਆ ਜੀ। ਜੀ। ਹਾਂਜੀ, ਥੋੜਾ ਜਿਹਾ ਲੋਗੋ ਲਾਗੋ ਬਣਨ ਵਾਲੇ ਰਹਿ ਗਏ ਆ। ਜੀ। ਉਸ ਤੋਂ ਬਾਅਦ ਫਿਨਿਸ਼ ਹੈ।
ਸੋ ਫਿਰ ਅਗਲਾ ਆਰਡਰ ਵੀ ਕੋਈ ਮਿਲ ਗਿਆ?
ਮਿਲੂਗਾ ਇਹਦੇ ਵੱਲ ਵੇਖ ਕੇ ਜੀ ਹੁਣ।
ਜੀ, ਕਿੱਥੋਂ ਕਿੱਥੋਂ ਤੱਕ ਵੀਡੀਓ ਫਿਰ ਵਾਇਰਲ ਹੋ ਗਈ ਹੈ ਦੀਪ ਭਾਜੀ ਦੀ ਤੇ ਉਹਦੀ, ਭਾਜੀ ਦੇ ਤੁਹਾਡੇ ਬੌਸ ਦੀ?
ਵੀਡੀਓ ਤਾਂ ਭਾਈ ਕਾਫੀ ਦੂਰ ਦੂਰ ਤੱਕ ਵਾਇਰਲ ਹੋ ਗਈ ਹੈ ਜੀ। ਜੀ। ਹਾਂਜੀ।
ਪਰ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਮੈਸੇਜ ਇਹੋ ਹੀ ਆ ਜੀ ਭਾਜੀ, ਆਪਣੇ ਇੰਡੀਆ 'ਚ ਰਹਿ ਕੇ ਕੰਮ ਕਰੋ ਤੇ ਆਪਣੇ ਇੰਡੀਆ ਦਾ ਨਾਮ ਰੋਸ਼ਨ ਕਰੋ ਜੀ। ਜੀ। ਹਾਂਜੀ।
ਸੋ ਫਿਰ ਲੋਕ ਸੈਲਫੀਆਂ ਕਰਾਉਂਦੇ ਨੇ ਇੱਥੇ ਆਣ ਕੇ ਖੜ ਖੜ ਕੇ ਦੇਖਦੇ ਆ।
ਹਾਂਜੀ, ਹਾਂਜੀ, ਤੁਹਾਡੇ ਸਾਹਮਣੇ ਹੁਣ ਵੀ।
ਕਿੱਦਾਂ ਦਾ ਮਾਣ ਮਹਿਸੂਸ ਹੁੰਦਾ ਕਿ ਆਪਾਂ ਵਾਕਈ ਇੱਕ ਅਲੱਗ ਚੀਜ਼ ਤੇ ਪੇਸ਼
ਮਾਣ ਤੇ ਭਾਈ ਬਹੁਤ ਵਧੀਆ ਜ਼ਿਆਦਾ ਮਹਿਸੂਸ ਹੁੰਦਾ ਸਾਨੂੰ। ਹਾਂਜੀ।
ਸੋ ਗੁਰੂ ਜੀ ਬਾਰੇ ਕੀ ਕਹਿਣਾ ਚਾਹੁੰਦੇ ਫਿਰ?
ਗੁਰੂ ਜੀ ਸਾਡੇ ਬਹੁਤ ਵਧੀਆ ਨੇ, ਇਹਨਾਂ ਦੇ ਕਰਕੇ ਇੰਨਾ ਕੁ ਕਰ ਲਿਆ ਮਾੜਾ ਮੋਟਾ ਜੀ। ਹਾਂਜੀ।